ਵਾਲੀਆਂ ਉਹਨਾਂ ਦੇ ਹੈਗਾ।
ਪਹਿਲੇ ਤਾਂ ਨਹੀਂ ਸੀ ਹੈਗਾ?
ਪਹਿਲੇ ਤੇ ਨਹੀਂ ਹੈਗਾ। ਪਹਿਲੇ ਤੇ ਹੈਗਾ ਸੀ, ਪਰ ਆਪਾਂ ਨੂੰ ਲੋੜ ਨਹੀਂ ਪਈ ਛੇੜਨ ਦੀ ਕਦੇ ਵੀ।
ਮੈਂ ਤਾਂ ਹੀ ਤੈਨੂੰ ਪੁੱਛਣ ਹੀ ਲੱਗਾ ਸੀ, ਜੇ ਇਹਨਾਂ ਨੂੰ ਕੱਢ ਕੇ ਆਪਾਂ ਇੱਥੇ ਪਾਈਏ ਕੋਈ ਫਾਇਦਾ ਹੋਏਗਾ ਕਿ ਨਹੀਂ? ਪ੍ਰੈਕਟੀਕਲ ਕਦੇ ਕੀਤਾ ਕਿ ਨਹੀਂ ਇਹ ਵਾਲਾ?
ਉਹ ਮੇਰੇ ਹਿਸਾਬ ਨਾਲ ਜ਼ੋਰ ਜ਼ਿਆਦਾ ਲੱਗੂ ਲਿਫਟ ਦਾ।
ਜ਼ਿਆਦਾ ਲੱਗੂਗਾ, ਵਜ਼ਨ ਜ਼ਿਆਦਾ ਚੱਕੂਗੀ ਕਿ ਨਹੀਂ?
ਕਿੱਥੋਂ ਆਪਾਂ ਇੱਕ ਚੀਜ਼ ਆਪਾਂ ਨੇੜਿਓਂ ਚੱਕਣੀ ਆ, ਕਿੱਥੋਂ ਇੱਕ ਦੂਰੋਂ ਚੱਕਣੀ, ਫਰਕ ਤਾਂ ਪੈਂਦਾ।
ਹੋ ਸਕਦਾ ਇਹ ਵੀ।
ਇੱਕ ਆਹ ਚੀਜ਼ਾਂ ਇਹਦੀਆਂ ਬਦਲਤੀਆਂ, ਇਹਦਾ ਮੈਂ 24 ਮਾਡਲ ਤੇ ਚੇਂਜ ਕੀਤੀਆਂ।
ਆ
ਹਾਂ, ਜਿਹੜੀਆਂ ਸੰਗਲ ਆ ਉਹਦੇ।
ਤੇਰੇ ਵਾਲੇ ਦੇ ਸੰਗਲ ਆ। ਸੰਗਲ ਵਾਲੋਂ ਮੈਂ ਕਹਿੰਦਾ ਆਹ ਚੀਜ਼ ਵਧੀਆ ਨਹੀਂ।
ਉਹ ਆਪਦੀ ਜਗ੍ਹਾ ਠੀਕ ਆ, ਇਹ ਆਪਦੀ ਜਗ੍ਹਾ।
ਨਹੀਂ, ਸੰਗਲ ਦੱਸਾਂ ਮੈਂ ਕਿਉਂ ਕਹਿੰਦਾ, ਆਪਣੇ ਵੀ ਇੱਕ ਟਰੈਕਟਰ ਨੂੰ ਸੰਗਲ ਆ ਨਾ, ਉਹਦੇ ਜਦੋਂ ਮਿੱਟੀ ਫਸ ਜਾਂਦੀ ਹੈ ਫਿਰ ਉਹ ਚਾਬੀ ਨਾਲ ਹੀ ਹਿਲਦਾ। ਹੁਣ ਇਹਦੇ ਆਹ ਪੰਗਾ ਹੈ ਨਹੀਂ।
ਹਾਂ, ਹਿਲਦਾ ਚਾਬੀ ਨਾਲ ਹੀ ਆ, ਉਹਦਾ ਹਥੌੜੇ ਨਾਲ ਹੀ ਕੁੱਟਣੇ ਪੈਂਦੇ ਆ।
ਹਾਂ, ਇਹਦੇ ਆਹ ਪੰਗਾ ਹੈ ਨਹੀਂ, ਇਹਦੇ ਤਾਂ ਆਹ ਚੱਕੋ, ਪਿੰਨ ਕੱਢੋ, ਅੱਗੇ ਪਿੱਛੇ ਜਿੱਥੇ ਵੀ ਪਾਉਣੀ ਆ।
ਪਰ ਇਹਦੇ ਜਿਵੇਂ ਆਹ ਏ ਮਾੜੀ ਜਿਹੀ ਢਿੱਲ ਰਹਿੰਦੀ ਆ, ਉਹਦੇ 'ਚ ਆਹ ਚੀਜ਼ ਨਹੀਂ ਹੈਗੀ। ਜਿਵੇਂ ਉਹਦਾ ਬਿਲਕੁਲ ਟਾਈਟ ਐ, ਮਾੜਾ ਜਿਹਾ ਨਹੀਂ ਹਿੱਲਣਾ ਹੈਗਾ।
ਹਾਂ, ਉਹ ਸੰਗਲ ਟਾਈਟ ਹੋ ਜਾਂਦਾ। ਹਾਂ, ਇੱਕ ਰਾਜੇ ਆਮ ਟਰੈਕਟਰਾਂ ਦੀ ਹੁੱਕ ਵਾਲਾ ਸਿਸਟਮ ਚੇਂਜ ਕਰਨਾ ਪੈਂਦਾ, ਇਹਦੇ ਜ਼ਰੂਰਤ ਹੈਗੀ ਕਿ ਨਹੀਂ ਹਾਲੈਂਡ ਦੇ?
ਨਹੀਂ, ਨਹੀਂ ਲੋੜ,
ਵੱਡੀ ਹੁੱਕ ਜੇ ਆਪਾਂ ਲਾਉਣੇ ਆ,
ਉਦਾਂ ਹੀ ਲਾਈ ਤੇ ਲੱਗ ਜਾਂਦੀ ਹੈ।
ਲੱਗ ਜਾਂਦੀ ਹੈ ਵੀ ਆਹ ਪੱਤੀਆਂ ਭਾਰ ਝੱਲਦੀਆਂ, ਪਰ ਯਾਰ ਲੋਹੇ ਦੀ ਕੁਆਲਿਟੀ।
ਆਪਣੇ ਵੱਡੀ ਹੁੱਕ ਆ। ਬਹੁਤ।
ਇੱਕ ਚੀਜ਼ ਮੈਨੂੰ ਹੋਰ ਦੱਸ, ਤੈਨੂੰ ਹੋ ਗਏ 4 ਸਾਲ ਚਲਾਉਂਦੇ ਨੂੰ ਹਾਲੈਂਡ, ਡੈਕਸ਼ਨਾਂ ਤੋਂ ਕਈ ਮੇਰੇ ਵੀਰ ਬੜੇ ਕਲਪਦੇ, ਮੈਂ ਤੇਰੇ ਤੋਂ ਵੀ ਸਵਾਲ ਪੁੱਛਦਾ ਹੁੰਦਾ, ਕਿੰਨਾ ਕੁ ਇਹਦੀ ਰਿਪੇਅਰ ਕਿੰਨੀ ਕੁ ਆ? ਮੈਂ ਅੱਗੇ ਦੱਸ ਚੁੱਕਾ ਵੈਸੇ ਵੀਰਾਂ ਨੂੰ ਵੀ ਇਹਦੇ ਅੰਦਰ ਜਿਹੜੀ ਗਰਾਰੀ ਆ ਮੈਂ ਤਾਂ ਵੇਖੀ ਆ, ਵੀ ਟਰੈਕਟਰ ਲੈ ਕੇ ਆਉਣਾ, ਹਾਂ ਉਹ ਲੈ ਜਾਓ ਵੀਰੇ, ਉਹਦੀ ਗਰਾਰੀ ਇੰਨੀ ਤਗੜੀ ਆ ਨਾ, ਮੈਂ ਕਹਿੰਦਾ ਗੱਲ ਹੀ ਛੱਡ ਦੇ ਆ।
ਨਹੀਂ, ਰਿਪੇਅਰ ਨਹੀਂ ਕੋਈ ਹੈਗੀ।
ਤੇਰੇ ਟਰੈਕਟਰ ਨੇ ਕਦੇ ਪਿਛਲੇ ਪਾਸੇ ਰਿਪੇਅਰ ਕੱਢੀ ਕਿ ਨਹੀਂ?
ਨਾ ਨਾ, ਅਜੇ ਤੱਕ ਨਹੀਂ। ਸਿਰਫ ਆਪਾਂ ਜੇ ਕਰਨਾ ਵੀ ਆ, ਹਵਾ ਜ਼ਰੂਰ ਕਢਾ ਦੇ ਦੀ, ਇੰਨਾ ਕੁ ਤਾਂ ਆਪਾਂ ਕਰ ਹੀ ਸਕਦੇ।
ਇਹਨਾਂ ਤਾਂ ਹੁਣ ਸਰਵਿਸ ਮੌਕੇ ਲਾ ਲਾ ਜਾਂ ਵਿੱਚ ਜੇ ਜਦੋਂ ਟਾਈਮ ਲੱਗੇ।
2 ਮਿੰਟ ਨਹੀਂ ਲੱਗਦੇ ਯਾਰ ਇਹਦਾ ਤਾਂ।
ਹਾਂ।
ਰਿਪੇਅਰ ਕੋਈ ਨਹੀਂ, ਸਰਵਿਸ ਤੋਂ ਇਲਾਵਾ ਕੋਈ ਰਿਪੇਅਰ ਨਹੀਂ ਇਹਦੀ।
ਬਾਕੀ ਟਰੈਕਟਰ ਜਮਾਂ ਸੁੱਤੇ ਦੇ ਸੁੱਤੇ। ਹੁਣ ਉਹ ਵੀਰ ਲੈ ਗਿਆ, ਨਹੀਂ ਤਾਂ ਮੈਂ ਨਾ ਤੋਰੇ ਵਿਖਾਉਣੇ ਸੀ ਅੱਜ ਤੁਹਾਨੂੰ। ਚਲੋ ਉਹ ਟਰੈਕਟਰ ਨੂੰ ਲੋੜ ਸੀਗੀ, ਉਹ ਵੀਰ ਲੈ ਗਿਆ, ਨਹੀਂ ਤੇ ਤੋਰੇ ਮੇਰੇ ਹਿਸਾਬ ਤਾਂ ਦੋਨਾਂ ਦੇ ਸੇਮ ਹੀ ਹੋਣਗੇ, ਜੋ ਥੋੜਾ ਬਹੁਤਾ ਫਰਕ, ਉਹਦਾ ਟਾਇਰ ਵੱਡੇ ਆ, ਥੋੜਾ ਬਹੁਤਾ ਫਰਕ ਹੋਏਗਾ।
ਥੋੜਾ ਬਹੁਤ ਫਰਕ ਹੋਊ।
ਤੇ ਬਾਕੀ ਇਹਨਾਂ ਨੂੰ ਗਰਾਊਂਡ ਕਲੀਅਰੈਂਸ ਵਿਖਾ ਦੇ, ਥੱਲਿਓ PTO ਦੀ ਸ਼ਾਫਟ ਵੀ ਵਿਖਾ ਦੇ। ਇਹਦੀ ਜਿਹੜੀ ਸ਼ਾਫਟ ਆਉਂਦੀ ਨਾ, ਇਹਦੇ ਅਲੱਗ ਤੋਂ ਕੋਈ ਕਵਰ ਨਹੀਂ ਆਉਂਦਾ। ਇਹਦੀ ਜਿਹੜੀ ਬਣਤਰ ਆ ਜਾਂ ਥਿਊਰੀ ਆ ਇਹਦੀ ਦੂਜਿਆਂ ਨਾਲੋਂ ਅਲੱਗ ਆ, ਕਿਉਂਕਿ ਦੂਜਿਆਂ ਦੇ ਆਪਾਂ ਦੇਖਦੇ ਹਾਂ, ਆਪਾਂ ਮੈਂ ਫਿਰ ਵਾਰ-ਵਾਰ ਕਹਿੰਦਾ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਸਾਰੇ ਵਧੀਆ ਨੇ। ਮੇਰਾ ਵੀਰ ਐਵੇਂ ਨਾ ਗੁੱਸਾ ਕਰ ਜਾ ਕਰੋ, ਉਹ ਵੀ ਟਰੈਕਟਰ ਵਧੀਆ। ਇਹਦੇ ਆ ਜਿਹੜਾ ਆਪਣਾ ਕਵਰ ਆ, ਇਹ ਪੂਰਾ ਪਿੱਛੇ ਤੋਂ ਲੈ ਕੇ ਅੱਗੇ ਇੱਕ ਕਵਰ ਹੀ ਆਉਂਦਾ, ਵੀ ਜਿਹੜੀ ਸ਼ਾਫਟ ਆ ਉਹਦੇ ਵਿੱਚ ਚੱਲਦੀ ਆ। ਦੂਜਿਆਂ ਦੇ ਆਪਾਂ ਕੀ ਦੇਖਦੇ ਹਾਂ ਵੀ ਅਲੱਗ ਤੋਂ ਉੱਪਰ ਕਵਰ ਹੁੰਦਾ, ਇਹਦੇ ਉਹ ਸਿਸਟਮ ਨਹੀਂ ਹੈਗਾ, ਇਹਦੇ ਸਿੱਧਾ। ਗਰਾਊਂਡ ਕਲੀਅਰੈਂਸ ਵੀ ਚੰਗਾ। ਰਾਜੇ ਪਹਿਲਾਂ ਨਾਲੋਂ ਟਰੈਕਟਰ ਸਾਰੇ ਹੀ ਉੱਚੇ ਕਰਨ ਲੱਗ ਗਏ ਹਨਾ, ਵੀ ਕਿਉਂਕਿ ਥੱਲੇ ਨਾ ਲੱਗਣ।
ਸਾਰੇ ਹੀ
ਤੇ ਪਾਵਰ ਸਟੀਅਰਿੰਗ ਲਈ ਇਹਦਾ ਸਿੰਗਲ ਜੈਕ ਹੀ ਆ। ਇਹ ਹਾਲੈਂਡ ਦੀ ਪਛਾਣ ਲਾ ਲਓ, ਇਹਦਾ ਅਲੱਗ ਜਿਹਾ ਟੇਸਟ ਲਾ ਲਓ, ਇਹਦੇ ਸਿੰਗਲ ਹੀ ਆਉਂਦਾ ਹਨਾ।
ਹਾਂ, ਸਿੰਗਲ ਹੀ।
ਹਾਂ, ਬਾਕੀ ਇਹਦੇ ਆ ਗਿਆ ਟਰਬੋ ਵਾਸਤੇ ਵੀ, ਡੀਜ਼ਲ ਵਾਸਤੇ ਵੀ ਤੇ ਇੰਜਨ ਨੂੰ ਵੀ।
ਤਿੰਨ ਆ ਗਏ, ਦੋ ਦੋ ਆ, ਨਹੀਂ ਤੀਜਾ ਵੀ ਹੋਏਗਾ ਯਾਰ, ਇਹਦੇ ਹੁੰਦਾ ਸੀ ਹਨਾ। ਹਾਂ, ਇਹਨੇ ਮਤਲਬ ਸਾਰਾ ਕੁਝ ਠੰਡਾ ਹੀ ਰੱਖਣਾ ਪਤੰਦਰ ਨੇ, ਇਹਨੇ ਕੋਈ ਗਰਮ ਗੁਰਮ ਨਹੀਂ ਹੋਣ ਦੇਣਾ। ਤੇ ਆਹ ਲਾ ਵੀ ਰਾਜੇ ਨੂੰ ਹੁਣ, ਇਹਦਾ ਹਿਸਾਬ ਤੈਨੂੰ ਹੋਣਾ।
ਦੂਜੇ ਦਾ, ਦੂਜੇ ਦਾ।
ਦੂਜੀ ਤਰ੍ਹਾਂ ਮੈਂ ਤੈਨੂੰ ਕਿਹਾ ਇਹਨਾਂ ਦਾ ਹਿਸਾਬ ਤੈਨੂੰ ਹੀ ਹੋਣਾ। ਤੇ ਇੱਕ ਚੀਜ਼ ਮੈਨੂੰ ਹੋਰ ਦੱਸੋ, ਕਿਹੜੇ ਕਿਹੜੇ ਵੀਰਾਂ ਨੂੰ ਨਵੀਆਂ ਲਾਈਟਾਂ ਤੇ ਨਵੇਂ ਇੰਡੀਕੇਟਰ ਪਸੰਦ ਆਏ ਆ? ਆਪਾਂ ਨੂੰ ਬਹੁਤ ਆਏ ਆ, ਜਿਹੜੇ ਵੀਰਾਂ ਕੋਲੇ ਹੋਰ ਵੀ ਮਾਡਲ ਹੁੰਦੇ ਆ, ਕਿਉਂਕਿ ਅਲੱਗ-ਅਲੱਗ ਟੇਸਟ ਹੁੰਦਾ। ਮੈਨੂੰ ਤਾਂ ਆਹ ਵਾਲੀਆਂ ਲਾਈਟਾਂ ਤੇ ਇਹਦੇ ਇੰਡੀਕੇਟਰ ਇੰਨੇ ਜ਼ਿਆਦਾ ਪਸੰਦ ਆਏ ਨਾ ਵੀ ਆਪਾਂ ਤਾਂ ਉਸ ਟਰੈਕਟਰ ਨੂੰ ਵੀ ਆਹ ਹੀ ਲਾਉਣੇ ਆ। ਫਿਰ ਇਸ ਟਰੈਕਟਰ ਦੀ ਮੈਨੂੰ ਇੱਕ ਹੋਰ ਚੀਜ਼ ਬਹੁਤ ਵਧੀਆ ਲੱਗਦੀ ਆ, ਜਿਹੜੇ ਇਹਦੇ ਸਾਈਡਾਂ ਵਾਲੇ ਮਗਰਾਟਾਂ ਤੇ ਸਪੇਸ ਆ, ਉਹ ਬਹੁਤ ਖੁੱਲ੍ਹਾ ਡੁੱਲਾ, ਵੀ ਤੰਗ ਜਿਹਾ ਨਹੀਂ ਹੈਗਾ ਕੰਮ। ਜੇ ਆਪਾਂ ਬੈਠ ਕੇ ਜਾਣਾ ਨਾ ਕਿਤੇ ਤਾਂ ਟਰਾਂਸਮਿਸ਼ਨ ਆ ਜਾਂ ਕੁਛ ਵੀ, ਆਰਮ ਰੈਸਟ ਤਾਂ ਕਰੋ, ਸਾਈਡ ਵਾਲਾ ਬੰਦਾ ਵਧੀਆ ਆਰਾਮ ਨਾਲ ਬੈਠ ਸਕਦਾ, ਵੀ ਕੋਈ ਝੰਜਟ ਨਹੀਂ ਹੈਗਾ। ਤੇ ਅੱਜ ਕੱਲ੍ਹ ਵੈਸੇ ਵੀ ਇਹਦੇ ਵੀ ਉਹੀ ਚੀਜ਼ ਆ ਗਈ ਹੀਟ ਵਾਸਤੇ, ਇੰਜਨ ਨੂੰ ਜਿੰਨਾ ਮਰਜ਼ੀ ਦਿਨ ਪਰ ਰਾਤ ਚਲਾਓ, ਇਹ ਨਹੀਂ ਵੀ ਕਿਤੇ ਤੁਹਾਡੀ ਸ਼ੋਕ ਗਰਮ ਹੋ ਜਾਏਗੀ ਨਾ।
ਹੀਟ ਗਾਰਡ ਵੀ ਦੂਰੇ ਆ।
ਹਾਂ,
ਉਹ ਥੱਲੇ ਵੱਖਰੇ ਆ, ਉੱਪਰ ਵੱਖਰਾ ਫਿਰ ਦਿੱਤਾ ਹੋਇਆ।
ਹਾਂ, ਮੈਂ ਉਹੀ ਕਹਿੰਦਾ ਪਿਆ, ਇਹਦੇ ਕੰਮ ਪਹਿਲਾਂ ਨਾਲੋਂ ਯਾਰ ਦਿਨੋਂ ਦਿਨ ਕੰਪਨੀ ਸੋਚ ਸਮਝ ਕੇ ਜਿਹੜੀ ਮਾੜੀ ਮੋਟ ਵੀ ਕੋਈ ਦਿੱਕਤ ਆਉਂਦੀ ਆ ਤੇ ਕੰਪਨੀ ਉਸ ਚੀਜ਼ ਨੂੰ ਉਸੇ ਟਾਈਮ ਦਿਮਾਗ 'ਚ ਰੱਖਦੀ ਆ, ਹਨਾ। ਆ ਜਾ, ਆਪਾਂ ਇਹਦੀਆਂ ਸਪੀਡਾਂ ਦਿਖਾ ਹੀ ਦਿੰਨੇ ਰਾਜੇ। ਵਾਹਿਗੁਰੂ, ਆ ਜਾ। ਤੇ ਇਹਦੇ ਵੀ IPTO ਅਲੱਗ ਆ, ਆਹ ਵਾਲਾ ਕਲੱਚ ਅਲੱਗ ਆ ਗੇਅਰਾਂ ਵਾਸਤੇ। ਇਹਦਾ 4x4 ਦਾ ਗੇਅਰ ਲੀਵਰ ਕਿੱਥੇ ਹੈ?
ਉਹ ਪੈਰ ਕੋਲ ਆ ਦੇ।
ਆ ਰਿਹਾ। ਹਾਂ, ਇਹ ਹੈਂਡ ਬ੍ਰੇਕ ਗਈ ਆ। ਨੰਨੂ ਵਿਖਾਉਣਾ ਤੇ ਵਿਖਾ ਦੇ ਵੀਰਾਂ ਨੂੰ। ਇੱਧਰ ਇਹਦੇ ਆ ਗਏ ਹੈਂਡ ਬ੍ਰੇਕ, ਆ ਇਹਦੇ ਆ ਗਿਆ ਲੀਵਰ 4x4 ਦਾ। ਦੂਜਾ ਟਰੈਕਟਰ ਆਪਾਂ ਤੁਹਾਨੂੰ ਚਲਾ ਕੇ ਵਿਖਾ ਹੀ ਦਿੱਤਾ ਸੀ। ਨੰਨੂ ਇਹਦੇ ਮੀਟਰ ਮੂਟਰ ਵਿਖਾਤੇ ਆ ਉੱਪਰ ਇੱਕ ਵਾਰੀ। ਮੇਰਾ ਜੇ ਵੇਖੀ ਮੜਾ ਕਰੀ ਲੱਤ ਪਾਸੇ, ਬਹਿ ਜਾ ਉੱਤੇ ਹੀ ਵਾ ਵਿਖਾ ਕੇ। ਤੁਹਾਨੂੰ ਦੱਸੀ ਨਾ, ਤਾਂ ਕਾਰਾਂ ਨੇ ਕਾਰਾਂ, ਜਿਵੇਂ ਕਾਰ ਹੁੰਦੀ ਨਾ, ਹੁਣ ਤਾਂ ਉਹ ਹਿਸਾਬ ਕਿਤਾਬ ਆ ਇਹਨਾਂ ਦਾ। ਟਰੈਕਟਰ ਨਹੀਂ ਰਹਿ ਗਏ ਜ਼ਿਮੀਂਦਾਰਾਂ ਦੇ ਹੱਥ ਨਾ, ਹੁਣ ਤਾਂ ਕਾਰਾਂ ਆ ਗਈਆਂ। ਫੜੀ ਇਹਨੂੰ, ਆ ਜਾ ਵੀ ਰਾਜੇ, ਕਰਮ ਵਾਲੇ ਤੇ ਗੇੜਾ ਵੀ ਦੇ ਹੀ ਲਈਏ। ਇਕੋ ਤੇ ਇਕੋ ਪਲੱਸ, ਇਹ ਅੱਗੇ ਵੀ ਆਪਾਂ ਗੱਲ ਕਰ ਚੁੱਕੇ 5630 ਤੇ। ਜਿੰਨੀ ਪਾਵਰ ਦਾ ਟਰੈਕਟਰ ਹੈਗਾ ਓਨੀ ਪਾਵਰ 'ਚ ਹੀ ਟਰੈਕਟਰ ਦੇ ਜ਼ੋਰ ਲਵਾਉਣ ਵਾਲਾ ਕੰਮ। ਹਾਂ, ਖਾਲੀ ਇਕੱਲਾ ਟਰੈਕਟਰ ਕਿਤੇ ਲੈ ਕੇ ਆਣਾ ਫੇਰ ਭਾਵੇਂ ਕਰ ਲਓ।
ਹਾਂ, ਫੇਰ ਇੱਕੋ
ਮੈਂ ਤਾਂ ਇਹ ਕਹਿੰਦਾ ਮਗਰ ਟਰਾਲੀ ਵੀ ਪਾਈ ਆ ਤਾਂ ਵੀ ਫੁੱਲ 'ਚ ਹੀ ਲੈ ਕੇ ਜਾਓ ਯਾਰ। ਕਾਹਨੂੰ ਟਰੈਕਟਰ ਨੂੰ ਆਪਾਂ ਜ਼ੋਰ ਲਾਉਣਾ, ਉਹਨੇ ਤੇਲ ਜ਼ਿਆਦਾ ਖਾਂਦਾ। ਤੇ ਪਹਿਲਾਂ ਆਪਾਂ ਨੂੰ ਕਰਮ ਵਾਲੇ ਨੂੰ ਹਾਈ 'ਚ ਤੋਰ ਲਈਏ। ਵਾਹਿਗੁਰੂ। ਇਹ ਤਾਂ ਆ ਗਿਆ ਪਹਿਲੇ ਹਾਈ ਦਾ ਗੇਅਰ 900 ਚੱਕਰਾਂ ਤੇ। ਇਹਨੂੰ ਸਾਡੇ ਨੂੰ ਤੰਗ ਹੋਣਾ ਪੈਣਾ। ਬੈਕ ਲੈ ਜਾਂਦਾ, ਰੁਕ ਜਾ।
ਕਦੇ ਵੀ ਕੋਈ ਟਰਾਲੀ ਟਰੂਲੀ ਫਸੀ ਹੋਵੇ ਨਾ, 4x4 ਦਾ ਆ ਬਹੁਤ ਸੌਖਾ ਵੀ ਬੈਕ ਲਾਓ। ਫੇਰ ਤਾਂ ਹਾਂ, ਫੇਰ ਤਾਂ ਇਹਨੂੰ ਭਾਵੇਂ ਨਾ ਟਿੱਬੇ ਤੇ ਚਾੜ ਦੇ, ਇਹਨੂੰ ਕੋਈ ਪਰਵਾਹ ਨਹੀਂ ਪਤੰਦਰ ਨੂੰ।
ਬੈਕ ਦਾ ਜਿੱਧਰ ਨੂੰ ਮਰਜ਼ੀ ਚਾੜ ਦੋ।
ਆ ਦੇ ਲਾ, ਹੁਣ ਮੇਰੇ ਤੋਂ ਗੇਅਰ ਪਿਆ ਨਹੀਂ, ਪਰ ਆਵਾਜ਼ ਨਹੀਂ ਆਈ। ਮਜਾਲ ਆ ਕਿਤੇ ਆਵਾਜ਼ ਆ ਜੇ। ਇਹ
ਇੱਕ ਵੈਸੇ ਵੀ ਹਾਲੈਂਡ ਦਾ ਘੱਟ ਚਲਾਇਆ ਨਾ, ਗੇਅਰ ਦਾ ਭੁਲੇਖਾ ਪੈਂਦਾ ਹੀ ਪੈਂਦਾ, ਕਿਉਂਕਿ ਗੇਅਰ ਇਹਦੇ ਨੇੜੇ ਨੇੜੇ ਆ।
ਦੂਜੇ ਦੇ ਸਪੇਸ ਜ਼ਿਆਦੇ ਆ।
ਹਾਂ।
ਇਹਦਾ ਸੀਗਾ ਮੀਡੀਅਮ। ਲਿਫਟੋਮੈਟਿਕ, ਪਹਿਲਾਂ ਨਾਲੋਂ ਲਿਫਟ ਇਹਦੀ ਚੇਂਜ ਕਰੀ ਆ। ਲੈ ਵੀ ਜੱਟਾ, ਆ ਜਿਹੜਾ ਆਪਣਾ ਆ ਗਿਆ ਸੁਪਰ ਸੀਡਰ, ਜਿਹੜਾ ਸਭ ਤੋਂ ਸਲੋ ਤੋਰਾ ਆਪਾਂ ਮੰਗਦੇ ਆ, ਆਪਾਂ ਰੇਸ ਵੀ ਕਰ ਦਿੰਦੇ ਆ। 2000 ਚੱਕਰਾਂ ਤੇ ਆ।
ਮਤਲਬ ਆਪਣੇ ਲਈ ਪਹਿਲੇ ਮੀਡੀਅਮ ਚਾਹੀਦੀ ਆ।
ਤੇਰੇ ਵਾਲੇ ਦੀ ਉਹ ਕਰੀਪਰ ਆ ਨਾ ਫਿਰ। ਬਸ ਇੱਥੇ ਹਿਸਾਬ ਲਾ ਲਿਓ ਵੀਰ ਦਾ ਜਿਹੜਾ ਕਰੀਪਰ ਆ, ਉਹ ਪਹਿਲੇ ਮੀਡੀਅਮ 'ਚ ਇੱਥੇ ਆ। 2500 RPM ਆ ਟਰੈਕਟਰ, 2500। ਤੇ ਆਜੋ ਹੁਣ ਮੇਰਾ ਵੀ ਦੱਸਿਓ ਤੁਹਾਨੂੰ ਟਰੈਕਟਰ ਕਿੱਦਾਂ ਦਾ ਲੱਗਾ। ਬਾਕੀ ਟਰੈਕਟਰ ਚਲਾਉਣ ਚਲਾਉਣ 'ਚ ਬਹੁਤ ਨਜ਼ਾਰਾ। ਜਿਹੜੇ ਵੀ ਮੇਰੇ ਵੀਰ ਆਉਣਗੇ, ਇਹ ਨਹੀਂ ਹੈਗਾ ਵੀ ਤੁਸੀਂ ਚਲਾ ਕੇ ਛੱਡ ਦੋਗੇ, ਜਿਵੇਂ ਸਾਡੇ ਵਰਗੇ ਹੁਣ ਮਾੜਾ ਜਿਹਾ ਗੇੜਾ ਕੱਢਣ ਲੱਗੇ ਕਹਿ ਦਿੰਦੇ ਨਾ ਵੀ ਕੱਢ ਲਈਏ ਗੇੜਾ, ਉਹੀ ਗੱਲ ਆ। ਇਹਨੂੰ ਚਲਾਉਣ ਦਾ ਅਲੱਗ ਹੀ ਸਵਾਦ ਆ। ਹਾਲੈਂਡ ਹਾਲੈਂਡ ਹੀ ਆ ਯਾਰ, ਸਵਾਦ ਆ ਜਾਂਦਾ ਇਹਨੂੰ ਤਾਂ। ਇੱਕ ਤਾਂ ਵੈਸੇ ਸਾਡੇ ਵੀਰ ਭਰਾ ਹੁਣ ਰਾਜੇ ਵਰਗਿਆਂ ਟਰਬੋਆਂ ਟਰਬੋਆਂ ਵੱਡੀਆਂ ਕੀਤੀਆਂ, ਪੰਪ ਪੁੰਪ ਛੱਡੇ ਆ। ਇਹ ਤਾਂ ਪਹਿਲਾਂ ਨਹੀਂ ਮਾਣਦੇ ਝੋਟੇ, ਸਗੋਂ ਹੁਣ ਮੱਛਰੇ ਨੇ, ਹੁਣ ਤਾਂ ਵੈਸੇ ਨਹੀਂ ਹੱਥ ਆਉਂਦੇ। ਬਾਹਲਾ ਸਵਾਦ ਆਉਂਦਾ ਚਲਾਉਣ ਦਾ, ਬਾਹਲਾ ਜ਼ਿਆਦਾ, ਜਿੰਨਾ ਕਹਿ ਦੋ ਓਨਾ ਹੀ ਥੋੜਾ। ਦੋਨੇ ਟਰੈਕਟਰ ਸੁੱਚ ਤੋਂ ਹੀ ਬੰਦ ਹੁੰਦੇ ਆ। ਉਹ ਤਾਂ ਹਾਲੈਂਡ ਪਹਿਲਾਂ ਵੀ ਹੈ ਨਾ ਸੁੱਚ ਤੋਂ ਹੀ ਸੀਗਾ ਨਾ ਰਾਜੇ?
ਹਾਂ, ਸੁੱਚ ਤੇ।
ਇਹਦੇ ਯਾਰ ਆ ਵੀ ਚੀਜ਼ ਬਾਹਲੀ ਘੈਂਟ ਆ ਰਾਜੇ। ਜਿਵੇਂ ਹੁਣ ਆਪਾਂ ਵਿਚਾਲੇ ਲਈ ਫਿਰਦੇ ਸੀ ਤੇ ਵਿਚਾਲੇ ਦੇ ਤਿੰਨ ਮੋਡ ਹੁਣ।
ਹਾਂ, ਤਿੰਨ ਮੋਡ ਆ।
ਇੱਕ ਜਮਾਂ ਘੱਟ, ਮਤਲਬ 50, 55 ਤੇ 65 ਇੰਨਾ ਹੁੰਦਾ ਹੋਊਗਾ ਨਾ, ਜਾਂ ਹਾਂ 55, 60, 65 ਹੋਏਗਾ, ਜਾਂ ਇੱਥੇ ਕੁ ਜਿਹੇ ਹੋਏਗਾ।
ਇੱਕ ਇੱਕੋ ਇੱਕ। ਇਹੀ।
ਲਓ ਜੀ, ਅਸੀਂ ਲਈਏ ਆਗਿਆ ਹੁਣ। ਸੋਨੀ ਵੀਰੇ ਹੁਣੀ ਹੱਸਦੇ ਪਏ ਆ ਸਾਡੇ ਤੇ।
ਅੱਜ ਵੀਰਾਂ ਨੂੰ ਅਸੀਂ ਵਿੱਚ ਨਹੀਂ ਲਿਆ। ਆਹ ਸੀਟ ਦੀਆਂ ਸਿਫਤਾਂ ਮੈਂ ਪਹਿਲਾਂ ਦੱਸ ਚੁੱਕਿਆ, ਬਟਨ ਬੁਟਨ ਬਾਰੇ ਵੀ ਰਾਜੇ ਵੀਰੇ ਨੇ ਦੱਸ ਹੀ ਦਿੱਤਾ। ਤੇ ਦੱਸਿਓ ਤੁਹਾਨੂੰ ਟਰੈਕਟਰ ਕਿੱਦਾਂ ਦਾ ਲੱਗਾ ਝੋਟਾ। ਉਹ ਸੱਚ ਆਪਾਂ PTO ਦੱਸੀਆਂ ਹੀ ਨਹੀਂ। PTO ਇਹਦੇ ਆਉਂਦੀ ਆ 540 ਤੇ ਰਿਵਰਸ PTO ਵੀ ਹੈਗਾ, ਇਹਨਾਂ ਨੂੰ ਦਿਖਾ ਵੀ ਦੇ। ਇਹਦੇ ਰਿਵਰਸ PTO ਵੀ ਆਉਂਦਾ। ਸੌਰੀ ਮੇਰਾ ਵੀਰ, ਕਈ ਵਾਰੀ ਫੰਕਸ਼ਨ ਰਹਿ ਜਾਂਦੇ ਆ ਦਿਮਾਗ ਦੇ ਵਿੱਚ, ਕਈ ਗੱਲ ਕਰਦੇ ਕਰਦੇ ਹੈ ਨਾ ਆਪਾਂ ਕੋਈ ਨਾ ਕੋਈ ਚੀਜ਼ ਰਹਿ ਜਾਂਦੀ ਆ ਵਿੱਚ। ਆਹ ਇਹਦੀ ਨੰਬਰ ਪਲੇਟ ਵੀ ਦਿਖਾ ਦੇ ਇਹਨਾਂ ਨੂੰ ਇੱਥੋਂ, ਜਿਹੜੇ ਵੀਰਾਂ ਨੂੰ ਨਾ ਇੱਥੋਂ ਪੌਜ਼ ਕਰਕੇ ਰੋਕ ਕੇ ਜਮਾਂ ਸਿੱਧੀ ਕਰਕੇ ਦਿਖਾ ਦੇ। ਇੱਥੋਂ ਨੂੰ ਰੋਕ ਕੇ ਤੇ ਮੇਰਾ ਵੀਰ ਤੁਸੀਂ ਜੋ ਵੀ ਇਹਦਾ ਟਰਾਂਸਮਿਸ਼ਨ ਆ ਤੁਸੀਂ ਸਮਝ ਸਕਦੇ ਹੋ। ਡਬਲ ਡਿਸਟ੍ਰੀਬਿਊਟਰ ਨਾਲ ਮਿਲੂਗਾ। 65 HP ਦਾ ਟਰੈਕਟਰ ਆ, 1.5 ਤੋਂ 2 ਲੱਖ ਦੀ ਅਸੈਸਰੀ ਨੋ ਕਾਸਟ, ਬਿਨਾਂ ਫ੍ਰੀ ਆ। ਜੇ ਛਤਰੀ ਵਿੱਚ ਪਾਈਏ ਫੇਰ ਵੀ ਉਹ ਫ੍ਰੀ ਆ। ਤੇ ਫੈਂਡਰ ਵੇਟ ਕੋਈ ਇਹਨਾਂ ਦੀ ਕਾਸਟ ਨਹੀਂ ਹੈਗੀ, ਟਰੈਕਟਰ ਦੇ ਨਾਲ ਹੀ ਮਿਲਣਗੇ ਆਪਾਂ ਨੂੰ। ਤੇ ਇਹ ਟਰੈਕਟਰ ਲੈਣ ਵਾਸਤੇ ਤੁਸੀਂ ਆਉਣਾ ਕਿੱਥੇ ਆ, ਇਸ ਟਰੈਕਟਰ ਦੀ ਵੀ ਮੈਂ ਦੱਸਦਾ। ਜੇ ਟਰੈਕਟਰ ਇਹ ਵੀ ਹਵਾ ਲੈ ਜੇ, ਹਵਾ ਦਾ ਮਤਲਬ ਕਿ ਡੀਜ਼ਲ ਟੈਂਕ ਖਾਲੀ ਹੋ ਜੇ, ਵੈਸੇ ਤਾਂ ਚਲੋ ਜ਼ਿਮੀਂਦਾਰ ਵੀਰ ਧਿਆਨ ਰੱਖਦੇ, ਕਈ ਵਾਰੀ ਹੋ ਜੇ, ਇਹਦਾ ਆਹ ਵਾਲਾ ਵਾਲ ਅੰਦਰ ਨੂੰ ਚਲੇ ਜਾਏਗਾ, ਆਹ ਵਾਲਾ ਆਟੋਮੈਟਿਕ, ਤੇ ਟਰੈਕਟਰ ਹੋ ਜਾਣਾ ਬੰਦ। ਟਰੈਕਟਰ ਦੇ ਇੰਜਨ ਨੂੰ ਕੋਈ ਨੁਕਸਾਨ ਨਹੀਂ, ਕੋਈ ਪੰਪ ਨੂੰ ਨੁਕਸਾਨ ਨਹੀਂ, ਕੁਛ ਨਹੀਂ ਹੋਣਾ। ਇਹ ਅੰਦਰ ਚਲੇ ਜਾਣਾ, ਟਰੈਕਟਰ ਆਪਣਾ ਬੰਦ ਹੋ ਜਾਣਾ। ਟਰੈਕਟਰ ਡੀਜ਼ਲ ਟੈਂਕ ਵਿੱਚ ਪਾਓ, ਸਵਿੱਚ ਲਾਓ, ਇਹਨੇ ਆਟੋਮੈਟਿਕ ਬਾਹਰ ਆ ਜਾਣਾ, ਟਰੈਕਟਰ ਆਪਣਾ ਫੇਰ ਸਟਾਰਟ, ਫੇਰ ਨਹੀਂ ਕੋਈ ਚੱਕਰ, ਕੋਈ ਟੈਨਸ਼ਨ ਨਹੀਂ। ਤੇ ਜਿਹੜਾ ਇਹਦਾ ਡੀਜ਼ਲ ਟੈਂਕ ਆ ਉਹ ਪਹਿਲਾਂ ਨਾਲੋਂ ਵੱਡਾ ਕਰ ਦਿੱਤਾ, 70 ਲੀਟਰ ਦਾ ਕਰ ਦਿੱਤਾ। ਪਹਿਲਾਂ ਆਉਂਦੇ ਸੀਗੇ 55 ਲੀਟਰ ਦੀ ਡੀਜ਼ਲ ਟੈਂਕ, ਪਹਿਲੇ ਵੀਰਾਂ ਨੂੰ ਪਤਾ ਹੀ ਹੋਊਗਾ। ਹੁਣ ਇਹ ਟਰੈਕਟਰਾਂ ਦੀ ਡੀਜ਼ਲ ਦੀ ਕਪੈਸਿਟੀ ਵੱਧ ਕਰ ਦਿੱਤੀ ਹੈ, ਕਿਉਂਕਿ ਵੱਡੇ ਟਰੈਕਟਰ ਆ, ਸਾਰੇ ਟਰੈਕਟਰਾਂ ਦੀ ਹੁਣ ਤਾਂ 70 ਲੀਟਰ ਦੀ ਕਰ ਦਿੱਤੀ ਹੈ। ਇਹ ਵੀ ਨਹੀਂ ਵੀ ਜਲਦੀ ਹੁਣ ਪਾਉਣ ਦਾ ਝੰਜਟ ਖਤਮ ਆ। ਇੱਕ ਵਾਰੀ ਟੈਂਕੀ ਫੁੱਲ ਕਰੋ, ਨਜ਼ਾਰੇ। ਦੋਨੇ ਹਿੱਸੇ ਦੇ ਆ ਗਏ CNH ਦੇ, ਅਗਲਾ ਹਿੱਸਾ ਵੀ CNH ਦਾ, ਪਿਛਲਾ ਹਿੱਸਾ ਵੀ CNH ਦਾ। ਹਾਲੈਂਡ ਕੋਈ ਚੀਜ਼ ਬਾਹਰੋਂ ਨਹੀਂ ਲੈਂਦਾ, ਇੱਕ ਹਿਸਾਬ ਦਾ ਸਾਰਾ ਕੁਝ ਆਪਦਾ ਹੀ ਹੈ ਇਹਦਾ, ਵੇਟ ਤੱਕ ਸਾਰਾ ਕੁਝ ਆਪਦਾ। ਟਾਇਰ ਤੇ ਜਿਹੜੀਆਂ ਇਲੈਕਟ੍ਰੀਕਲ ਚੀਜ਼ਾਂ ਉਹ ਬਾਹਰੋਂ ਨੇ, ਇੰਜਨ ਇਹਨਾਂ ਦਾ ਆਪਦਾ ਹੀ ਆ, ਬਾਹਰੋਂ ਹੀ ਬਣ ਕੇ ਆਉਂਦਾ ਤੁਰਕੀ ਤੋਂ। ਫਿਲਟਰ ਦੇ ਉੱਤੇ ਵੀ ਜੋ ਵੀ ਕੱਲੀ ਕੱਲੀ ਚੀਜ਼ ਹੈ ਨਾ, ਸਾਰਾ ਕੁਝ ਉੱਪਰ ਮਾਰਕਿੰਗ CNH Holland ਇਹਦੀ ਆਪਦੀ ਹੈ। ਤੇ ਦੱਸਿਓ ਤੁਹਾਨੂੰ ਟਰੈਕਟਰ ਕਿੱਦਾਂ ਦਾ ਲੱਗਾ। ਬਾ ਕਮਾਲ ਆ PTO ਦੇ ਕੰਮ ਨੂੰ ਤੇ ਉੱਦਾਂ ਪਾਵਰ ਨੂੰ, ਐਂਡ ਗੱਲਬਾਤ ਆ, ਕਿਉਂਕਿ ਇਸ ਕੈਟਾਗਰੀ ਦੇ ਵਿੱਚ ਮੈਂ ਨਹੀਂ ਕਹਿੰਦਾ ਵੀ ਕੋਈ ਇਹਦੀ ਟੱਕਰ ਦਾ PTO ਦੇ ਵਿੱਚ ਕੋਈ ਟਰੈਕਟਰ ਹੋਏਗਾ, ਮੇਰੇ ਹਿਸਾਬ 'ਚ ਨਹੀਂ ਹੋਣਾ। ਬਹੁਤ ਹੀ ਜ਼ਿਆਦਾ ਸੋਲਿਡ ਤੇ ਤਗੜਾ ਟਰੈਕਟਰ ਆ। ਫਿਰ ਇੱਕ ਗੱਲ ਹੋਰ ਆ, ਕੋਈ ਰਿਪੇਅਰ ਦਾ ਖਰਚਾ ਹੈ ਨਹੀਂ, ਕਿਉਂਕਿ ਜਿੰਨੇ ਕੁ ਵੀਰਾਂ ਨੇ ਚਲਾਏ ਆ ਪਹਿਲਾਂ, ਉਹ ਸਾਰੇ ਵੀਰ ਮਿਲਦੇ ਹੀ ਆ, ਦੱਸਦੇ ਹੀ ਆ। ਮੈਂ ਵੀ ਚਲੋ ਫੀਲਡ ਦੇ ਵਿੱਚ ਆਪਾਂ ਵੀਡੀਓ ਬਣਾਉਣ ਜਾਈਦਾ ਹੀ ਆ, ਸਾਰੇ ਵੀਰ ਦੱਸਦੇ ਹੀ ਰਹਿੰਦੇ ਆ ਵੀ ਸਰਵਿਸ ਤੋਂ ਇਲਾਵਾ ਨੋ ਕਾਸਟ, ਕਦੇ ਕੋਈ ਵੀ ਐਕਸਟਰਾ ਪੈਸਾ ਕਿਤੇ ਨਹੀਂ ਲੱਗਾ। ਕਿਉਂਕਿ ਤੁਹਾਨੂੰ ਹੁਣੇ ਆਵੇ ਹਾਲੈਂਡ ਵਾਲਾ ਵੀਰ ਮਿਲਾਇਆ ਹੀ ਆ। ਆਪਾਂ ਉਹੀ ਗੱਲ, ਵੀਰ ਮੇਰੇ ਮੈਨੂੰ ਕਹਿ ਦਿੰਦੇ ਤੂੰ ਪੁੱਛ ਲੈਣਾ, ਮੈਂ ਤਾਂ ਜਾਣ ਕੇ ਪੁੱਛ ਲੈਣਾ ਵੀ ਕੋਈ ਇਹਦੇ 'ਚ ਨੈਗੇਟਿਵ ਪੁਆਇੰਟ, ਤੇ ਵੀਰ ਨੇ ਉਹ ਦੱਸਿਆ ਵੀ ਨਾ, ਅੱਜ ਤੱਕ ਕੋਈ ਦਿੱਕਤ ਨਹੀਂ। ਫਿਰ ਇੱਕ ਗੱਲ ਹੋਰ ਬੜਾ ਵਾਧਾ ਰਾਜੇ, ਹੁਣ ਤੂੰ ਤਾਂ ਚੱਲ ਮਾਈਕ ਲਾ ਦਿੱਤਾ, ਇਹਨਾਂ ਦੇ ਨਾਲ ਜੋ ਆਪਣਾ ਜ਼ਿਮੀਂਦਾਰ ਚਾਹੁੰਦਾ ਹੈ, ਜਿਵੇਂ ਤੂੰ ਜੈਕ ਲਾਉਣਾ ਸੀ, ਕੰਪਨੀ ਵੱਲੋਂ ਹੀ ਲੱਗ ਗਿਆ।
ਹਾਂ।
ਦੂਜੇ ਆਪਣੇ 3630 ਆ, ਉਹਨਾਂ ਦਾ ਕੁਝ ਕਰਨਾ ਹੈ, ਇਹਨਾਂ 'ਚ ਬਾਹਰੋਂ ਜੁਗਾੜਬਾਜੀ ਨਹੀਂ, ਕੰਪਨੀ ਵਾਲੀਆਂ ਚੀਜ਼ਾਂ ਹੀ ਪੈ ਜਾਂਦੀਆਂ।
ਹਾਂ, ਕੰਪਨੀ ਦੀਆਂ ਚੀਜ਼ਾਂ।
ਵੀ ਇਹ ਨਹੀਂ ਹੈਗਾ ਟਰੈਕਟਰ ਤੁਹਾਡਾ ਜਗਾੜੂ ਜਿਹਾ ਬਣ ਜੂ, ਹਨਾ। ਕੰਪਨੀ ਦੀਆਂ ਹੀ ਜੇ ਤੁਸੀਂ ਕੇਮ ਕੂਮ ਜੋ ਵੀ, ਚਲੋ ਉਹ ਆਪੋ ਆਪਣਾ ਅਲੱਗ ਵਿਸ਼ਾ, ਵੈਸੇ ਤਾਂ ਉਹ ਆਪੋ ਆਪਣੀ ਚੁਆਇਸ ਆ, ਪਰ ਜੇ ਫਿਰ ਵੀ ਜੋ ਅੱਜ ਕੱਲ੍ਹ ਚੱਲ ਰਿਹਾ ਵੀਰਾਂ ਨੇ, ਟਰਬੋ ਚੇਂਜ ਆ, ਕੇਮ ਚੇਂਜ ਆ, ਪੰਪ ਦਾ ਜੋ ਵੀ ਹੈ, ਕੰਪਨੀ ਤੁਹਾਨੂੰ ਸਾਰੀਆਂ ਸੁਵਿਧਾ ਦਿੰਦੀ ਆ ਵੀ ਭਾਈ ਚੱਕੋ, ਮੇਰੇ ਤੋਂ ਲੈ ਲਓ। ਜਿਹੜੇ ਆਪਣੇ ਕਈ ਵੀਰ ਮੈਨੂੰ ਨਾ ਬਾਹਰੋਂ ਅੰਦਰੋਂ ਫੋਨ ਕਰਦੇ ਹੁੰਦੇ 3630 ਵਾਲੇ ਵੀ ਤੋਰਾ ਕਿੱਦਾਂ ਵਧੂ, ਜੀਵਨ ਵੀਰਾ ਜਿੰਦਾਬਾਦ। ਉਹ ਵੀਰ ਕਹਿੰਦਾ ਜੇ ਤਾਂ ਰੱਖਣਾ ਓਰੀਜਨਲ ਤੇ 3602 ਦੀਆਂ ਗਰਾਰੀਆਂ ਪਾ ਦਿਓ, ਵੀ ਖੇਤੀ ਦੇ ਕੰਮ ਨੂੰ ਵੀ ਬੈਸਟ ਤੇ ਸੜਕ ਦੇ ਤੋਰੇ ਨੂੰ ਵੀ ਬੈਸਟ, ਗਰਾਰੀਆਂ ਓਰੀਜਨਲ। ਉਦੋਂ ਗਾਂਹ ਚੱਲ 7 ਤੇ 9 ਦੰਦਿਆਂ ਵਾਲੀ ਤਾਂ ਆਉਂਦੀ ਆਉਂਦੀ ਆ, ਪਰ ਉਹ ਫਿਰ ਆਪਾਂ ਕਹਿ ਸਕਦੇ ਬਾਹਰੋਂ ਚੀਜ਼ ਬਣਦੀ।
ਬਾਹਰੋਂ ਚੀਜ਼।
ਜੇ ਕੰਪਨੀ ਦੀ ਚੀਜ਼ ਪਾਉਣੀ ਆ ਤਾਂ ਉਹ 3630 ਦੇ ਵਿੱਚ 3602 ਵਾਲੀਆਂ ਗਰਾਰੀਆਂ ਪੈ ਜਾਂਦੀਆਂ। ਇਹ ਸਾਡੇ ਜੀਵਨ ਵੀਰੇ ਦਾ ਸੁਝਾਅ ਹੈ, ਮੇਰਾ ਨਹੀਂ ਆ। ਜਿਹੜੇ ਵੀਰਾਂ ਨੇ ਪਾਈਆਂ ਨੇ ਚਲੋ ਉਹ ਦੱਸਦੇ ਵੀ ਨੇ। ਤੇ ਹੁਣ ਟਰਾਲੀਆਂ ਦੇ ਮੁਕਾਬਲੇ ਬੜੇ ਫੇਮਸ ਆ, ਉੱਥੇ ਹਾਲੈਂਡ ਤਾਂ ਵੱਧ ਜ਼ੋਰ ਮਾਰ ਜਾਂਦੇ ਆ ਡਕਸ਼ਨਾਂ ਕਰਕੇ, ਹਨਾ, ਕਿਉਂਕਿ ਇਹ ਖਿੱਚ ਲੈਂਦਾ ਟਰਾਲੀ ਨੂੰ, ਪੱਟ ਲੈਂਦਾ। ਇਹ ਇਹਦਾ ਪਲੱਸ ਪੁਆਇੰਟ ਆ, ਮੈਂ ਬਹੁਤ ਵੀਡੀਓ ਦੇ ਵਿੱਚ ਵੀ ਗੱਲ ਕੀਤੀ। ਤੇ ਦੋ ਸਾਨੂੰ ਆਗਿਆ, ਜੇ ਕੋਈ ਗੱਲਬਾਤ ਕਰਦੇ ਆ, ਜਾਣਕਾਰੀ ਦਿੰਦੇ ਆ, ਕੋਈ ਸ਼ਬਦ ਵੱਧ ਘੱਟ ਨਿਕਲ ਗਿਆ ਜਾਂ ਗੱਲਬਾਤ ਗਲਤ ਹੋ ਗਈ ਆ ਤੇ ਉਹਦੇ ਲਈ ਮਾਫੀ ਆ। ਟਰੈਕਟਰ ਦੀ ਲੁੱਕ, ਟਰੈਕਟਰ ਦਾ ਖੜਾਵਾ, ਟਰੈਕਟਰ ਬਾ ਕਮਾਲ, ਬਹੁਤ ਜ਼ਿਆਦਾ ਖੂਬਸੂਰਤ। ਤੇ ਟਰੈਕਟਰ ਲੈਣ ਵਾਸਤੇ ਤੁਸੀਂ ਕਿੱਥੇ ਵਿਜ਼ਿਟ ਕਰਨਾ? ਜਗਰਾਉਂ, ਆਪੋਜ਼ਿਟ ਆਪਣੇ ਬਿਜਲੀ ਘਰ, ਨਕੋਦਰ ਰੋਡ, ਜਗਰਾਉਂ ਤੋਂ ਜਦੋਂ ਆਪਾਂ ਜਾਂਦੇ ਆ, ਹਾਲੈਂਡ ਦੀ ਏਜੰਸੀ ਸਾਹਮਣੇ ਦਿਸ ਪੈਣੇ ਟਰੈਕਟਰ ਆਪਣੇ ਬਾਹਰ, ਜਦੋਂ ਬਿਜਲੀ ਘਰ ਦੇ ਆਪੋਜ਼ਿਟ ਆਪਾਂ ਦੇਖਾਂਗੇ। ਤੇ ਵੀਰਾਂ ਦੇ ਨੰਬਰ ਡਿਸਪਲੇ ਤੇ ਦਿੱਤੇ ਹੋਏ ਆ। ਤੁਸੀਂ ਹਾਲੈਂਡ ਦਾ ਕੋਈ ਵੀ ਟਰੈਕਟਰ ਖਰੀਦਣਾ, ਕੋਈ ਪੁਰਾਣਾ ਟਰੈਕਟਰ ਕਟਾਉਣਾ ਤੇ ਵੀਰਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਸਾਨੂੰ ਦੋ ਦੇ ਛੋਟੇ ਵੀਰਾਂ ਨੂੰ ਆਗਿਆ, ਜੇ ਕੋਈ ਗਲਤੀ ਸ਼ਲਤੀ ਹੋ ਜਾਵੇ ਉਹਦੇ ਲਈ ਮਾਫੀ ਆ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।